मनदीप कौर बतौर पंजाबी अध्यापका स्कूल ऑफ माल रोड विच काम कर रही हूं सरकार वालों जो पहल कदमी की गई स्कूल ऑफ लिए वो सचमुच बहुत ही वो उपलब्धि है ਸਕੂਲ ਆਫ ਫੈਮਿਨਿਅਨਸ ਦੇ ਵਿੱਚ ਸਭ ਤੋਂ ਪਲੱਸ ਪੁਆਇੰਟ ਇਹੀ ਹੈ ਜਿਹੜੀ ਸਟੂਡੈਂਟ ਰੇਸ਼ੋ ਹੈ ਉਹ ਕਾਫੀ ਹੱਦ ਤੱਕ ਸਹੀ ਹੋ ਗਈ ਹੈ ਜਿਸ ਦੇ ਨਾਲ ਫਾਇਦਾ ਇਹ ਹੋਇਆ ਕਿ ਅਸੀਂ ਪ੍ਰੋਪਰ ਹਰ ਬੱਚੇ ਵੱਲ ਜਿਹੜਾ ਧਿਆਨ ਦੇ ਰਿਹਾ ਬੱਚਿਆਂ ਨੂੰ ਪ੍ਰੋਪਰ ਸਕੂਲ ਯੂਨੀਫਾਰਮਸ ਪਾਵੇਂ ਪਹਿਲਾਂ ਵੀ ਮਿਲਦੀਆਂ ਸੀ ਪਰ ਜੋ ਟਰੈਕਸੂਟਸ ਐਂਡ ਯੂਨੀਫਾਰਮਸ ਪਲੇਜ਼ਰਸ ਤੁਸੀਂ ਦੇਖ ਰਹੇ ਹੋ ਬੱਚਿਆਂ ਨੇ ਜੋ ਵਿਰਤ ਕੀਤੇ ਨੇ ਇਹਨਾਂ ਨੂੰ ਕਿਸੇ ਗੱਲੋਂ ਵੀ ਪ੍ਰਾਈਵੇਟ ਸਕੂਲਸ ਨਾਲੋਂ ਘੱਟ ਨਹੀਂ ਦਿਖ ਰਿਹਾ ਬੱਚੇ ਕਸੀ ਗੱਲ ਪੜ੍ਹਾਈ ਦੀ ਕਰੀਏ ਤਾਂ ਪੜ੍ਹਾਈ ਦਾ ਜਿਹੜਾ ਮਿਆਰ ਹੈ ਉਹ ਵੀ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਹੈ ਕਿਉਂਕਿ ਇੱਥੇ ਪੜ੍ਹਾਈ ਦੇ ਨਾਲ-ਨਾਲ ਕੋ ਕਰਿਕੂਲਰ ਐਕਟੀਵਿਟੀਆਂ ਹਰ ਮਹੀਨੇ ਦੇ ਵਿੱਚ ਬੱਚਿਆਂ ਨੂੰ ਐਜੂਕੇਸ਼ਨਲ ਟੂਰ ਜਿਹੜਾ ਲਵਾਇਆ ਜਾਂਦਾ ਹੈ ਇਹਦੇ ਨਾਲ-ਨਾਲ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਲਈ ਤਿਆਰ ਕਰਨ ਲਈ ਵੱਖ-ਵੱਖਰੇ ਕੰਪੀਟੀਟਿਵ ਇਗਜ਼ਾਮਸ ਦੀ ਤਿਆਰੀ ਕਰਵਾਈ ਜਾਂਦੀ ਹੈ ਤਾਂ ਜੋ ਬੱਚੇ ਕਿਸੇ ਵੀ ਗੱਲੋਂ ਕਿਸੇ ਵੀ ਪੱਖੋਂ ਬਾਕੀ ਬੱਚਿਆਂ ਨਾਲੋਂ ਪਿਛੇ ਨਾਰੈਣ ਇਹ ਇੱਕ ਬਹੁਤ ਵੱਡੀ ਉਪਲਬਧੀ ਹੈ ਪੰਜਾਬ ਸਰਕਾਰ ਦੀ ਬੱਚਿਆਂ ਦੇ ਮਿਆਰ ਨੂੰ ਪ੍ਰਾਈਵੇਟ ਸਕੂਲ ਦੇ ਮਿਆਰ ਤੱਕ ਲੈ ਕੇ ਜਾਣ ਦੀ ਸੋ ਸ੍ਰੀ ਧਨਵਾਦੀਆਂ ਪੰਜਾਬ ਸਰਕਾਰ ਦੇ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਬਖਸ਼ਿਆ ਔਰ ਇਹਨਾਂ ਵੱਲ ਵੇਖ ਕੇ ਸਾਡੇ ਦੂਸਰੇ ਬੱਚੇ ਜਿਨ੍ਹਾਂ ਨੇ ਇਸ ਸਾਲ ਟੈਸਟ ਦੇ ਵਿੱਚ ਬੈਠਣਾ ਹੈ ਉਹਨਾਂ ਦੀ ਗਿਣਤੀ ਸਾਡੇ ਕੋਲ ਹੋਣੀ ਆਣੀ ਸ਼ੁਰੂ ਹੋ ਗਈ ਔਰ ਬੱਚੇ ਸਾਨੂੰ ਪੁੱਛ ਰਹੇ ਨੇ ਵੀ ਅਗਲਾ ਟੈਸਟ ਕਦੋਂ ਹੈ ਇਹ ਤੇ ਇੱਕ ਬਹੁਤ ਪੋਜ਼ਿਟਿਵ ਪੁਆਇੰਟ ਹੈ ਕਿ ਬਹੁਤ ਜਿਹੜੇ ਵੱਧ ਤੋਂ ਵੱਧ ਬੱਚੇ ਜਿਹੜੇ ਇਸ ਟੈਸਟ ਚ ਅਪੀਅਰ ਹੋਣਗੇ ਤਾਂ ਕਿ ਉਹ ਵੀ ਇਹਨਾਂ ਚੀਜ਼ਾਂ ਦਾ ਫਾਇਦਾ ਲੈ ਸਕਣ ਧੰਨਵਾਦ